ਕਿਸਾਨਾਂ ਵੱਲੋਂ ਆਪਣਾ ਜਿਹੜਾ ਪ੍ਰੋਟੈਸਟ ਹੈ ਉਸ ਨੂੰ ਵੱਡੇ ਲੈਵਲ ਤੇ ਕੀਤਾ ਜਾ ਰਿਹਾ ਹੈ, ਕਿਉਂਕਿ ਬਹੁਤ ਸਾਰੇ ਕਿਸਾਨਾਂ ਦਾ ਜਿਹੜਾ ਨੁਕਸਾਨ ਹੈ ਉਹ ਵੀ ਹੋਇਆ। ਜੋ ਇਹ 21 ਤਰੀਕ ਦੀ ਕਾਲ ਸੀ, ਉਹਦੇ ਸਮੇਂ ਬਹੁਤ ਸਾਰੇ ਕਿਸਾਨਾਂ ਨੇ ਬਹੁਤ ਨੁਕਸਾਨ ਹੈ ਜੋ ਆਪਣਾ ਉਹ ਕਰਵਾਇਆ ਹੈ, ਕਿਉਂਕਿ ਕਿਤੇ ਨਾ ਕਿਤੇ ਦੇਖਣ ਦੇ ਵਿੱਚ ਆਇਆ ਹੈ ਕਿਸਾਨਾਂ ਦੇ ਟਰੈਕਟਰ, ਸਾਧਨ ਜੋ ਵੀ ਨੇ, ਉਹਨਾਂ ਦੇ ਨੁਕਸਾਨ ਨੇ ਜੋ ਵੱਡੇ ਲੈਵਲ ਤੇ ਹੋਏ ਨੇ। ਸੋ ਮੇਰੀ ਜਿਹੜੀ ਰਿਪੋਰਟਿੰਗ ਹੈ ਜੀ, ਉਹ ਹੈ ਤੁਹਾਡੇ ਲਈ ਗਰਾਊਂਡ ਜ਼ੀਰੋ ਦੀ ਰਿਪੋਰਟਿੰਗ ਕਿ ਕਿਸਾਨ ਕਿੱਥੋਂ ਕਿੱਥੋਂ ਆਏ ਨੇ ਤੇ ਕਿਹੜੀ ਕਿਹੜੀ ਜਥੇਬੰਦੀਆਂ ਨੇ। ਆ ਤੁਹਾਨੂੰ ਦਿਖਾ ਦਿੰਨੇ ਆ ਜੀ, ਕਿਸਾਨ ਆਪਣਾ ਸਮਾਨ ਤੇ ਸਭ ਜੋ ਵੀ ਜਿਉਂਦੇ ਰਹਿਣ ਲਈ ਚੀਜ਼ ਦੀ ਜ਼ਰੂਰਤ ਹੁੰਦੀ ਹੈ, ਕੋਈ ਸਮਾਨ ਹੈ, ਕੋਈ ਖਾਣ ਦਾ, ਪੀਣ ਦਾ, ਹਰ ਇੱਕ ਸਮਾਨ ਲੈ ਕੇ ਹੁਣ ਹੋਰ ਇੱਥੇ ਪ੍ਰੋਟੈਸਟ ਦੇ ਵਿੱਚ ਕਿਸਾਨਾਂ ਦਾ ਜਿਹੜਾ ਕਾਫਲਾ ਹੈ ਉਹ ਵਧਣਾ ਸ਼ੁਰੂ ਹੋ ਗਿਆ ਹੈ। ਸੋ ਆਪਾਂ ਇਹ ਤੁਹਾਨੂੰ ਖਨੌਰੀ ਬਾਰਡਰ ਦੀਆਂ ਜਿਹੜੀਆਂ ਤਸਵੀਰਾਂ ਨੇ, A to Z total ਸਭ ਟਰਾਲੀਆਂ ਦੀ ਜਿਹੜੀ ਰਿਪੋਰਟ ਹੈ ਉਹ ਦੇ ਰਹੇ ਹਾਂ ਕਿ ਕਿੰਨੇ ਕੁ ਕਿਸਾਨ ਨੇ ਜਿਹੜੇ ਇੱਥੇ ਪਹੁੰਚੇ ਹੋਏ ਨੇ। ਪਿੱਛੇ ਤੁਸੀਂ ਦੇਖਿਆ ਵੀ ਹੋਣਾ ਕਿ ਇੱਕ ਬਹੁਤ ਵੱਡੇ ਨੁਕਸਾਨ ਹੈ ਜੋ ਕਿਸਾਨਾਂ ਦਾ, ਟਰੈਕਟਰਾਂ ਦਾ ਤੇ ਆਪਣਾ ਗੱਡੀਆਂ ਦਾ ਜੋ ਨੁਕਸਾਨ ਹੈ ਉਹ ਵੀ ਬਹੁਤ ਜ਼ਿਆਦਾ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਹੋਇਆ ਏ। ਸੋ ਇਹ ਕਿਸਾਨਾਂ ਦੀਆਂ ਤੁਹਾਨੂੰ ਲਾਈਵ ਤਸਵੀਰਾਂ ਨੇ ਜਿਹੜੀਆਂ ਖਨੌਰੀ ਬਾਰਡਰ ਦੀਆਂ, ਹਰ ਇੱਕ ਗਰਾਊਂਡ ਜ਼ੀਰੋ ਦੀ ਹਰ ਇੱਕ ਜਗ੍ਹਾ ਤੋਂ ਜਿਹੜੀ ਰਿਪੋਰਟ ਹੈ ਉਹ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਹਰ ਇੱਕ ਜਥੇਬੰਦੀ ਵੱਲੋਂ ਆਪਣਾ ਬੈਠੇ ਨੇ ਤੇ ਮਜ਼ਬੂਤੀ ਨਾਲ ਇਸ ਧਰਨੇ ਦੇ ਵਿੱਚ ਜਿਹੜੇ ਕਿਸਾਨ ਨੇ ਉਹ ਬੈਠੇ ਨੇ ਤੇ ਆਪਣੀਆਂ ਮੰਗਾਂ ਦੇ ਉੱਤੇ ਹਮੇਸ਼ਾ ਅੜੇ ਹੋਏ ਨੇ। 2 ਦਿਨ ਪਹਿਲਾਂ ਘਟਨਾ ਹੋਈ ਆ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਇਹ ਗਵਰਨਮੈਂਟ ਨੇ ਬਹੁਤ ਮਾੜਾ ਕੀਤਾ ਹੈ, ਬੰਦੇ ਦੂਜੇ ਵਿੱਚ ਛੱਡ ਕੇ।
ਇਹ ਬਹੁਤ ਮੰਦਭਾਗੀ ਜੀ, ਇਹਨਾਂ ਕੋਲ ਸਿੱਧੀਆਂ ਇਹਨਾਂ ਗੋਲੀਆਂ ਮਾਰੀਆਂ ਨੇ, ਪਿਸਤੌਲ ਦੀਆਂ ਗੋਲੀਆਂ, ਨਜਾਇਜ਼ ਬੰਦੇ ਨੇ ਇਹਨਾਂ ਦੇ ਵਿੱਚ ਮਿਲੇ ਹੋਏ। ਬਾਕੀ ਜਿਹੜਾ ਉਹ ਛੋਟਾ ਉਪ ਮੁੱਖ ਮੰਤਰੀ ਹਰਿਆਣੇ ਦਾ ਦੁਸਤਾਨ ਜੇਜੇਬੀ ਵਾਲਾ, ਉਹਦਾ ਪੜਦਾਦਾ ਜੀ ਆਂਦੇ ਹਨ ਕਿਸਾਨਾਂ ਦੇ ਗੱਡੇ ਨੇ ਟਰੈਕਟਰ। ਅੱਜ ਉਹੀ ਟਰੈਕਟਰ ਇਹਨਾਂ ਨੇ ਤੁੜਾ ਤੇ 20-25 ਟਰੈਕਟਰਾਂ ਦਾ ਨੁਕਸਾਨ ਕੀਤਾ, ਟਾਇਰ ਪਾੜੇ, ਤੇਲ ਰੋੜੇ, ਗੱਡੀਆਂ ਤੋੜੀਆਂ। ਉਹਨੂੰ ਪੁੱਛੇ ਵੀ ਹੁਣ ਜਿਹੜੇ ਦਾ ਪੜਦਾਦਾ ਦੇ ਇਹਨੂੰ ਗੱਡੇ ਦਾ ਕਹਿੰਦਾ ਵੀ ਇਹਦਾ ਲਾਇਸੈਂਸ ਬਣਾਉਂਦੇ, ਉਹਨੇ ਕਿਸਾਨਾਂ ਦੇ ਗੱਡੇ ਦਾ ਲਾਇਸੈਂਸ ਨਹੀਂ ਬਣਵਾ ਸਕਦੇ। ਅੱਜ ਤੁਸੀਂ ਗੱਡੇ ਪੰਜਾਬ ਦੇ ਅੰਦਰ ਵੜ ਕੇ ਤੋੜੇ, ਬਹੁਤ ਭਾਰੀ ਨੁਕਸਾਨ ਕੀਤਾ ਜੀ। ਇਹ ਬੱਚੇ ਵੇਖ ਕੇ ਲਾ ਲਓ, ਬਜ਼ੁਰਗ ਵੇਖ ਕੇ ਇਹਨਾਂ ਨੇ ਹੁਣ ਮੁੰਡਾ ਉੱਥੇ ਸਿੱਧੀ ਗੋਲੀ ਚਲਾਈ ਉੱਤੇ, ਹੈਂ ਜੀ, ਬਿਲਕੁਲ ਨਿਹੱਥਾ ਮੁੰਡਾ ਮਾਰਿਆ, ਦੋ ਭੈਣਾਂ ਦਾ ਇੱਕ ਭਰਾ ਸੀ, ਹੈਂ ਜੀ, 4-5 ਦਿਨਾਂ ਤੋਂ ਆ ਰਿਹਾ ਸੀ ਉਹ ਇੱਥੇ।
ਤੇ ਤੁਸੀਂ ਇੱਥੇ ਕਿੰਨੇ ਦਿਨ ਤੋਂ?
ਅਸੀਂ ਜੀ ਇੱਥੋਂ 11 ਤਰੀਕ ਤੋਂ ਸ਼ਾਮੀ ਇੱਥੇ ਆਏ ਨੇ 3:45 ਵਜੇ।
ਤੁਹਾਡੀ ਟਰੈਕਟਰ ਵਗੈਰਾ ਇੱਥੇ ਆਏ ਹੋਏ ਨੇ?
ਹਾਂ ਜੀ, ਉਹਨੇ ਲੰਗਰ ਲੈ ਕੇ ਸਾਰਾ ਉਦੋਂ ਦਾ ਕੰਮ ਚੱਲਣ ਡਿਆ।
ਲੰਗਰ ਲੈ ਕੇ।
ਹਾਂ।
ਵਾਹਿਗੁਰੂ ਜੀ ਦਾ ਜਿਹੜਾ ਲੰਗਰ ਹੈ ਜੀ ਉਹ ਸੰਗਤਾਂ ਵੱਲੋਂ ਫੁੱਲ ਵਰਤਾਇਆ ਜਾ ਰਿਹਾ ਹੈ।
ਹਾਂਜੀ, ਹਾਂ, ਚੱਲ ਰਿਹਾ ਜੀ।
ਤੇ ਇਹ ਕਿਸਾਨਾਂ ਦਾ ਤੁਹਾਨੂੰ ਮੇਰੀ ਕੋਸ਼ਿਸ਼ ਹੈ ਕਿ ਮੈਂ ਗਰਾਊਂਡ ਜ਼ੀਰੋ ਤੋਂ ਜਿਹੜੀ ਰਿਪੋਰਟਿੰਗ ਹੈ, ਜੋ ਵੀ ਕਿਸਾਨਾਂ ਦਾ ਇੱਥੇ ਜੱਥੇ ਨੇ ਇਕੱਠੇ ਨੇ ਉਹਨਾਂ ਦਾ ਬਾਰੇ ਜਿੰਨੀ ਵੀ ਰਿਪੋਰਟ ਹੈ ਉਹ ਮੈਂ ਆਪ ਸਭ ਨੂੰ ਸਾਂਝਾ ਕਰ ਰਿਹਾ। ਸੋ ਇਸ ਧਰਨੇ ਦੇ ਵਿੱਚ ਆਪਸੀ ਭਾਈਚਾਰਕ ਸਾਂਝ ਦਾ ਬਹੁਤ ਵੱਡਾ ਸੁਨੇਹਾ ਜਿਹੜਾ ਉਹ ਇੱਥੇ ਦੇਖਿਆ ਗਿਆ ਏ। ਹਰ ਇੱਕ ਧਰਮ ਦੇ ਜਿਹੜੇ ਲੋਕ ਨੇ ਇੱਥੇ ਆਏ ਹੋਏ ਨੇ, ਲੰਗਰ ਆਪਣਾ ਹਰ ਇੱਕ ਤਰ੍ਹਾਂ ਦੇ ਵੱਖ-ਵੱਖ ਤਰ੍ਹਾਂ ਦੇ ਜਿਹੜੇ ਲੰਗਰ ਨੇ ਉਹ ਲਗਾਏ ਜਾ ਰਹੇ ਨੇ ਸੰਗਤਾਂ ਵੱਲੋਂ। ਤੇ ਤੁਸੀਂ ਦੇਖੋਗੇ ਇੱਥੇ ਜੂਸ ਤੇ ਆਪਣਾ ਪਾਣੀ, ਜੂਸ ਵਗੈਰਾ ਸਭ ਹਰ ਇੱਕ ਤਰ੍ਹਾਂ ਦਾ ਲੰਗਰ ਹੈ ਜੋ ਉਹ ਸੰਗਤਾਂ ਵੱਲੋਂ ਇੱਥੇ ਲਗਾਇਆ ਜਾ ਰਿਹਾ। ਮੈਂ ਕੋਸ਼ਿਸ਼ ਕਰਕੇ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗਾ। ਕਿਸਾਨ ਨੇ ਜਿਹੜੇ ਆਪਣੀ ਤਿਆਰੀ ਤੇ ਨੇ, ਕਿਉਂਕਿ ਇਹਨਾਂ ਨੇ ਅੱਗੇ ਵਧਣ ਨਾਲੋਂ ਇਹਨਾਂ ਲਈ ਜ਼ਰੂਰੀ ਹੈ ਕਿ ਅਸੀਂ ਸ਼ਾਂਤਮਈ ਤਰੀਕੇ ਨਾਲ ਇਸ ਪ੍ਰੋਟੈਸਟ ਨੂੰ ਅੱਗੇ ਵਧਾਈਏ ਤੇ ਅੱਗੇ ਵਧਾ ਕੇ ਇਸ ਪ੍ਰੋਟੈਸਟ ਨਾਲ ਅਸੀਂ ਜਿੱਤੀਏ। ਹਾਂਜੀ ਬਾਪੂ ਜੀ, ਕਿਹੜੇ ਪਿੰਡ ਦੀ ਯੂਨੀਅਨ ਆ ਤੇ ਕਿੱਥੋਂ ਤੁਸੀਂ ਆਏ ਹੋ, ਇੱਥੋਂ ਕਿੰਨਾ ਕਿਲੋਮੀਟਰ ਹੈ?
ਇਹ ਜੀ ਭਾਰਤੀ ਕਿਸਾਨ ਸਿੱਧੂਪੁਰ।
ਹਾਂਜੀ।
ਪਿੰਡ ਕਲਿਆਣ ਸੁੱਖਾ ਜੀ, ਜ਼ਿਲ੍ਹਾ ਬਠਿੰਡਾ ਜੀ।
ਠੀਕ ਹੈ ਜੀ। ਹਾਂਜੀ।
ਇੱਥੋਂ ਹੈਗਾ ਜੀ 250-300 ਕਿਲੋਮੀਟਰ, 200 ਕਿਲੋਮੀਟਰ ਹੈਗਾ ਜੀ।
250-300, ਚਲੋ 200 ਕਿਲੋਮੀਟਰ ਹੈ।
ਹਾਂਜੀ,
ਤੇ ਬਾਪੂ ਜੀ, ਜਦੋਂ ਇੱਥੇ 21 ਤਰੀਕ ਨੂੰ ਜਿਹੜੀ ਘਟਨਾ ਹੋਈ ਹੈ ਉਸ ਸਮੇਂ ਤੁਸੀਂ ਕਿੱਥੇ ਸੀ?
ਹਾਂਜੀ, ਅਸੀਂ ਇੱਥੇ ਹੀ ਸੀਗੇ ਜੀ ਬਸ।
ਤੇ ਜੇ ਤੁਹਾਡੀ ਬਿਆਨੀ ਥੋੜਾ ਮੋਟਾ ਤੁਹਾਨੂੰ ਕੁਝ ਪਤਾ ਹੋਵੇ ਵੀ ਕਿਸ ਤਰ੍ਹਾਂ ਇਹ ਘਟਨਾ ਵਾਪਰੀ ਆ, ਅਸਲ ਕਾਰਨ ਕੀ ਰਿਹਾ?
ਕਾਰਨ ਤਾਂ ਜੀ ਉਹਨਾਂ ਦੇ ਸ਼ਰਾਰਤੀ ਅਨਸਰ ਸੀਗੇ ਬੰਦੇ ਫੌਜ 'ਚ ਹੀ।
ਠੀਕ ਹੈ ਜੀ। ਹਾਂਜੀ।
ਉਹ ਪਾਸੇ ਸਾਈਡ ਰਾਹੀਂ ਆਏ ਆ ਇੱਧਰ ਦੀ ਕਣਕਾਂ ਵੇਚਦੀ, ਉਹਨਾਂ ਨੇ ਆਪ ਹੀ ਅੱਗ ਲਾਈ ਆ, ਸਾਡਾ ਬੰਦਾ ਕੋਈ ਨਹੀਂ ਗਿਆ ਜੀ ਇੱਧਰੋਂ।
ਹਾਂਜੀ। ਹੂੰ ਹੂੰ
ਪਹਿਲਾਂ ਉਹਨਾਂ ਨੇ ਪਰਾਲੀ ਨੂੰ ਅੱਗ ਲਾਤੀ, ਮੂਹਰੇ ਉਹਨਾਂ ਦੀ ਫੌਜ ਲੱਗ ਲਈ, ਸਾਡੇ ਬੰਦਿਆਂ ਨੂੰ ਕਣਕਾਂ ਵੇਚਦੀ ਕੁੱਟ ਕੇ ਉਹ ਕੇਰਾਂ ਸਾਡੀਆਂ ਟਰਾਲੀਆਂ 'ਚ ਲਿਆਏ।
ਹੂੰ ਹੂੰ। ਠੀਕ ਹੈ ਜੀ।
ਉੱਥੋਂ ਫੇਰ ਫੌਜ ਨੇ ਮੂਹਰੇ ਬੰਬ ਸਿੱਟਿਆ, ਸਾਡੇ ਟਰੈਕਟਰ 'ਚ ਵੱਜਿਆ, ਨਾਲ ਘਰਾਂ ਟਰੈਕਟਰ ਗੁਰੂ ਘਰ ਦਾ ਸਾਡਾ, ਇਹਦੇ ਟਾਇਰ 'ਚ ਵੱਜਿਆ, ਸਾਡੇ ਬੰਦੇ ਵਿੱਚ ਪਏ ਸੀਗੇ ਇੱਥੇ।
ਓਕੇ ਜੀ। ਠੀਕ ਹੈ ਜੀ।
ਇੱਦੋਂ ਫੇਰ ਥੋੜ੍ਹਾ ਜਿਹਾ ਧੂੰਆਂ ਘਟਿਆ, ਅੱਧਾ ਘੰਟਾ ਧੂੰਆਂ ਚੱਲੀ ਗਿਆ, ਕੋਈ ਪਤਾ ਨਹੀਂ ਲੱਗਿਆ ਕਿਸੇ ਨੂੰ।
ਹਾਂਜੀ।
ਜਦੋਂ ਮਾੜਾ ਜਿਹਾ ਧੂੰਆਂ ਘਟਿਆ, ਫੇਰ ਅਸੀਂ ਪਿੱਛੇ ਜਾ ਕੇ ਦੇਖਿਆ ਵਾਪਸ, ਉਹਨਾਂ ਦੇ ਮਗਰ ਜਿਹੜੇ ਗੁੰਡਾ ਅਨਸਰ ਸੀ, ਸਾਡੇ 40-50 ਟਰੈਕਟਰ ਭੰਨਤੇ ਉਹਨਾਂ ਨੇ, ਗੱਡੀਆਂ ਭੰਨਤੀਆਂ ਖਾਲਸਾ ਏਡ ਵਾਲੇ ਦੀਆਂ, ਇੱਕ ਮੁੰਡੇ ਦੀ ਬਾਂਹ ਤੋੜ ਕੇ ਖਾਲਸਾ ਏਡ ਵਾਲੇ ਦੀ, ਨਾਲੇ ਉਹਨੂੰ ਕਹਿੰਦੇ ਵੀ ਇੱਥੋਂ ਸਮਾਨ ਲੈ ਜਾ ਚੱਕ ਕੇ, ਅਸੀਂ ਕੱਲ੍ਹ ਨੂੰ ਫੇਰ ਆਵਾਂਗੇ।
ਹੂੰ ਹੂੰ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਕੱਲ੍ਹ ਨੂੰ ਕਹਿੰਦੇ ਅਸੀਂ ਤੈਨੂੰ ਰਫਲਾਂ ਨਾਲ ਮਾਰ ਦਿਆਂਗੇ।
ਜੈ ਸ਼੍ਰੀ ਰਾਮ ਦੇ ਨਾਅਰੇ ਲਾਏ ਉਹਨਾਂ ਨੇ।
ਠੀਕ ਹੈ ਜੀ। ਠੀਕ ਹੈ।
ਬਹੁਤ ਬੁਰਾ ਹਾਲ ਹੋਇਆ ਜੀ ਸਾਡਾ ਸ਼ਾਮ ਤਾਈਂ 5 ਵਜੇ ਤਾਈਂ।
ਠੀਕ। ਤੇ ਤੁਹਾਡੇ ਵੱਲੋਂ ਜੇਕਰ ਕਹਿ ਦਈਏ ਕੋਈ ਤੁਹਾਡੇ ਕੋਲ ਹਥਿਆਰ ਵਗੈਰਾ ਕੁਛ?
ਸਾਡੇ ਕੋਲੇ ਕੀ ਆ ਜੀ? ਸਾਡੇ ਕੋਲ ਝੰਡੇ ਆ ਜੀ, ਐਡਾ ਡੰਡਾ ਵਿੱਚ ਉਹਦੇ ਆਹ ਪ੍ਰੈਸ ਕਰਦੇ ਆ ਅਸੀਂ।
ਤੁਸੀਂ ਸਰਕਾਰ ਨੂੰ ਹੁਣ ਕੋਈ ਅਪੀਲ ਕਰਨਾ ਚਾਹੁੰਦੇ ਹੋ?
ਹਜੇ ਜੀ ਸਾਡਾ ਕੋਈ ਨਹੀਂ, ਆਗੂਆਂ ਦੀ ਕੋਈ ਹਜੇ ਗੱਲਬਾਤ ਨਹੀਂ ਹੋਈ, ਨਾ ਅਸੀਂ ਉਹਨਾਂ ਨਾਲ ਹਜੇ ਗੱਲਬਾਤ ਕਰਨ ਲਈ ਰਾਜੀ ਹਾਂ। ਬੱਚੇ ਦਾ ਸਾਡੇ ਦਾ ਸੰਸਕਾਰ ਹੋਊਗਾ, ਅੱਜ ਪੋਸਟਮਾਰਟਮ ਹੋਇਆ ਉਹਦਾ, ਸੰਸਕਾਰ ਤੋਂ ਬਾਅਦ ਦੇਖੋ ਜੀ ਕੀ ਬਣਦਾ।
ਠੀਕ ਹੈ ਜੀ। ਤੇ ਇਹ ਅਸੀਂ ਨਾ
ਬਾਕੀ ਫਿਰ ਉਹਦੀ ਰਾਏ ਖਾਤਰ ਹੀ ਬੈਠੇ ਆ ਜੀ ਅਸੀਂ ਇੱਥੇ, ਵੀ ਜਿਹੜੇ ਨੇ ਸਾਡੀਆਂ ਮੰਗਾਂ ਪੂਰੀਆਂ ਕਰ ਦੇਣ, ਅਸੀਂ ਲੈਣਾ ਕੀ ਆ?
ਠੀਕ ਹੈ ਜੀ। ਇਹ ਕਿਸਾਨਾਂ ਦਾ ਕਹਿ
ਫਸਲਾਂ ਦਾ ਕੰਮ ਆ ਸਾਡਾ, ਹਾੜੀ ਦਾ ਰੋਤਾ, ਪਾਣੀ ਦਾ ਰੋਤਾ, ਬੱਚੇ ਇਕੱਲੇ ਬੈਠੇ ਅਸੀਂ ਇੱਥੇ ਧੱਕੇ ਖਾਈ ਜਾਂਦੇ।
ਅਸੀਂ ਤਾਂ ਜੀ ਹੁਣ
ਕਿਸਾਨਾਂ ਦੀ ਤਾਂ ਅਪੀਲ ਇਹ ਹੈ ਜੀ, ਬੇਨਤੀ ਵੀ ਹੈ ਕਿ
ਅਸੀਂ ਤਾਂ ਜੀ ਉਹ ਐਡੇ ਭਾਗੇ ਹੈ, ਬੱਚਾ ਰੁਲਦਾ ਫਿਰਦਾ ਮੌਤ ਹੋਈ ਵੀ ਹੈ, ਨਾ ਅਸੀਂ ਉਹਦੇ ਮਗਰ ਜਾਣ ਜੋਗੇ, ਨਾ ਇੱਥੇ ਛੱਡ ਸਕਦੇ ਹਾਂ, ਕਿਸੇ ਪਾਸੇ ਜਾਣ ਜੋਗੇ ਨਹੀਂ।
ਠੀਕ ਹੈ ਜੀ, ਇਹ ਤਾਂ ਇਹ ਕਿਸਾਨਾਂ ਦਾ ਕਹਿਣਾ ਜੀ ਅਸੀਂ ਤਾਂ ਕੋਈ ਸਾਈਡ ਦੇ ਵੀ ਨਹੀਂ ਹੈਗੇ, ਅਸੀਂ ਆਪਣੇ ਸਾਧਨ ਵੀ ਨਹੀਂ ਛੱਡ ਸਕਦੇ ਤੇ ਆਪਣੇ ਬੱਚੇ ਦਾ ਜਿਹੜਾ ਸੰਸਕਾਰ ਹੈ ਉਹ ਵੀ ਨਹੀਂ ਕਰਵਾ ਸਕਦੇ। ਸਾਡੇ ਲਈ ਤਾਂ ਵਕਤ ਹੈ ਜੋ ਬਹੁਤ ਵੱਡਾ ਪਿਆ ਹੋਇਆ। ਤੁਸੀਂ ਦੇਖੋਗੇ ਜਿਹੜੀਆਂ ਤਸਵੀਰਾਂ ਨੇ ਕਿਸਾਨੀ ਧਰਨੇ ਦੀਆਂ, ਗਰਾਊਂਡ ਜ਼ੀਰੋ ਦੀ ਜਿਹੜੀਆਂ ਤਸਵੀਰਾਂ ਨੇ, ਹਰ ਇੱਕ ਜੀ ਆਪਾਂ ਕਹਿ ਦਈਏ ਬਈ ਹਰ ਇੱਕ ਟਰਾਲੀ ਦੇ ਵਿੱਚੋਂ ਕਿਸਾਨਾਂ ਨਾਲ ਆਪਾਂ ਗੱਲਬਾਤ ਕਰਾਂਗੇ, ਕਿਉਂਕਿ ਬਹੁਤ ਵੱਡੇ ਲੈਵਲ 'ਤੇ ਕਿਸਾਨਾਂ ਦਾ ਜਿਹੜਾ ਨੁਕਸਾਨ ਹੈ ਉਹ ਵੀ ਹੋਇਆ ਹੈ ਤੇ ਕਿਸਾਨਾਂ ਵੱਲੋਂ ਆਪਣੇ ਟਰਾਲੇ ਜਿਹੜੇ ਨੇ ਬਿਲਕੁਲ ਤਿਆਰ ਕੀਤੇ ਗਏ ਨੇ ਤੇ ਅਲੱਗ-ਅਲੱਗ ਜਥੇਬੰਦੀਆਂ ਵੱਲੋਂ ਜਿਹੜੇ ਆਪਣੀ ਇਕੱਠ ਹੈ ਉਹ ਦੇਖਣ ਨੂੰ ਮਿਲਿਆ, ਆਪਸੀ ਭਾਈਚਾਰਕ ਸਾਂਝ ਹੈ ਇੱਥੇ ਉਹ ਦੇਖਣ ਨੂੰ ਮਿਲੀ ਹੈ ਤੇ ਵਾਹਿਗੁਰੂ ਜੀ ਦਾ ਜਿਹੜਾ ਲੰਗਰ ਹੈ ਉਹ ਵੀ 24 ਘੰਟੇ ਸੰਗਤਾਂ ਵੱਲੋਂ ਵਰਤਾਇਆ ਜਾ ਰਿਹਾ। ਤੁਸੀਂ ਇੱਕ ਟਰਾਲੀ ਦਾ ਦ੍ਰਿਸ਼ ਦਿਖਾ ਰਿਹਾ ਤੁਹਾਨੂੰ, ਕਿਸਾਨਾਂ ਵੱਲੋਂ ਸਪੈਸ਼ਲ ਇਸੇ ਕੰਮ ਲਈ ਤਿਆਰ ਕੀਤੀ ਹੋਈ ਹੈ ਜੀ ਇਹ ਟਰਾਲੀ।
ਹਾਂ, ਇਸੇ ਕੰਮ।
ਪ੍ਰੋਟੈਸਟ ਲਈ। ਅੱਛਾ, ਤੇ ਇਹ ਟਰਾਲੀ ਹੈ ਜੀ ਇੱਕ ਘਰ ਵਾਂਗ ਆਪਾਂ ਕਹਿ ਵੀ ਸਕਦੇ ਹਾਂ ਵੀ ਕਿਸਾਨਾਂ ਦਾ ਤਾਂ ਇੱਕ ਛੋਟਾ ਜਿਹਾ ਟਰਾਲੀ ਹੈ ਜਿਹੜੀ ਉਹ ਘਰੇ ਹੁੰਦੀ ਹੈ, ਜਿੱਥੇ ਮਰਜ਼ੀ ਜਾ ਕੇ ਖੜ੍ਹਾ ਦੇਣ ਤੇ ਆਪਣਾ ਉੱਤੇ ਸ਼ੈੱਡ ਪਾਇਆ ਹੀ ਹੁੰਦਾ ਤੇ ਤਰਪਾਲ ਹੀ ਡਿੱਗਣੀ ਹੁੰਦੀ ਹੈ। ਸੋ ਅਲੱਗ ਅਲੱਗ ਟਰਾਲੀਆਂ ਦੇ ਵਿੱਚ ਕਿਸਾਨਾਂ ਦੇ ਨਾਲ ਆਪਾਂ ਗੱਲਬਾਤ ਕਰਦੇ ਹੋਏ ਅੱਗੇ ਵਧੇ ਹੋਏ ਹਾਂ। ਕਿਸਾਨਾਂ ਵੱਲੋਂ ਜਿਹੜਾ ਵੱਡਾ ਜੱਥਾ ਏ ਦੇਖਣ ਨੂੰ ਜਿਹੜਾ ਉਹ ਮਿਲ ਰਿਹਾ ਹੈ ਤੇ ਇਹ ਹੁਣ ਦੁਪਹਿਰ ਦੀਆਂ ਤਸਵੀਰਾਂ ਨੇ ਜਿਹੜੀਆਂ ਹਰ ਇੱਕ ਟਰਾਲੀ ਦੇ ਵਿੱਚੋਂ ਆਪਾਂ ਨੂੰ ਦੇਖਣ ਨੂੰ ਮਿਲ ਰਹੀਆਂ ਨੇ, ਅਲੱਗ-ਅਲੱਗ ਜਥੇਬੰਦੀਆਂ ਨੇ। ਸੋ ਇਹ 21 ਤਰੀਕ ਦੀ ਕਾਲ ਤੋਂ ਬਾਅਦ ਦੀਆਂ ਜਿਹੜੀਆਂ ਤਸਵੀਰਾਂ ਨੇ ਮੈਂ ਆਪ ਸਭ ਨਾਲ ਉਹ ਸਾਂਝਾ ਕਰਨਾ ਹੈ ਤੇ ਕਿਸਾਨਾਂ ਦੇ ਜਿਹੜੇ ਇਕੱਠ ਨੇ ਉਹ ਪਹਿਲਾਂ ਨਾਲੋਂ ਦੇਖਣ ਦੇ ਵਿੱਚ ਆਇਆ ਹੈ ਕਿ ਕਿਸਾਨਾਂ ਦਾ ਇਕੱਠ ਹੈ ਜਿਹੜਾ ਉਹ ਵੱਧ ਗਿਆ ਹੈ।